ਆਏ ਬਾਹਰੋਂ ਦੀ ਆ।
ਸਿਟੀ ਪੁਲਿਸ ਨਕੋਦਰ ਨੂੰ
ਇੱਧਰ ਵੀ ਗਏ ਆ।
ਚੈਲੰਜ ਕਰਦੇ ਹੋਏ ਚੋਰਾਂ ਵੱਲੋਂ ਅੱਜ ਇੱਕ ਫਿਰ ਚੋਰੀ ਨੂੰ ਅੰਜਾਮ ਦਿੱਤਾ ਗਿਆ।
ਉਹ ਕਮਰੇ ਦੇ ਬਾਹਰੋਂ ਚਾਬੀਆਂ
ਮੁਹੱਲਾ ਰੱਤੀਆਂ ਦੇ ਵਿੱਚ ਇੱਕ ਐਨਆਰਆਈ ਦੀ ਸੁਨਸਾਨ ਪਈ ਕੋਠੀ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਅਤੇ ਲੱਖਾਂ ਰੁਪਏ ਦਾ ਸਮਾਨ ਲੈ ਕੇ ਰਫੂ ਚੱਕਰ ਹੋ ਗਏ।
ਇਹ ਡਬਲ ਲੱਗਾ ਸੀ, ਆਹ ਦੇਖੋ ਅੰਦਰ ਵੀ
ਆਇਆ ਹੀ ਅਸਲ ਥੱਲੇ ਇੱਕ ਸਕਿੰਟ ਹੋਇਆ।
ਇਸ ਕੋਠੀ ਦੀ ਕੇਅਰ ਟੇਕਰ ਅੰਬਿਕਾ ਨੇ ਕਿਹਾ ਕਿ ਇਹ ਕੋਠੀ ਉਸ ਦੀ ਭੈਣ ਦੀ ਹੈ ਅਤੇ ਉਹ ਕੈਨੇਡਾ ਦੇ ਵਿੱਚ ਰਹਿੰਦੇ ਹਨ। ਉਹਨਾਂ ਦੱਸਿਆ ਕਿ ਕੁਝ ਦਿਨ ਪਹਿਲਾਂ ਹੀ ਅਸੀਂ ਚੈੱਕ ਕਰਕੇ ਗਏ ਹਾਂ, ਤਦ ਤੱਕ ਸਭ ਕੁਝ ਠੀਕ ਸੀ, ਪਰ ਸਾਨੂੰ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੀ ਕੋਠੀ ਉੱਪਰ ਇੱਕ ਤਲਵਾਰ ਅਤੇ ਸੀਜ਼ਰ ਪਈ ਹੈ, ਹੋ ਸਕਦਾ ਹੈ ਤੁਹਾਡਾ ਕੋਈ ਨੁਕਸਾਨ ਹੋ ਗਿਆ ਹੋਵੇ। ਪਰ ਜਦ ਅਸੀਂ ਆ ਕੇ ਦੇਖਿਆ ਤਾਂ ਘਰ ਦੀਆਂ ਟੂਟੀਆਂ, ਐਲਸੀਡੀ ਅਤੇ ਹੋਰ ਬਹੁਤ ਸਾਰਾ ਸਮਾਨ ਚੋਰੀ ਹੋ ਚੁੱਕਿਆ ਹੈ। ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਉਹਨਾਂ ਦੱਸਿਆ ਕਿ ਸਾਡਾ ਘੱਟੋ ਘੱਟ 2 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ। ਉਹਨਾਂ ਪੁਲਿਸ ਨੂੰ ਹਦਾਇਤ ਕਰਦਿਆਂ ਕਿਹਾ ਕਿ ਇਹਨਾਂ ਚੋਰੀਆਂ ਨੂੰ ਰੋਕਿਆ ਜਾਵੇ, ਅਦਰਵਾਈਜ਼ ਐਨਆਰਆਈਜ਼ ਦਾ ਨੁਕਸਾਨ ਹੋਣਾ ਇਸੇ ਤਰ੍ਹਾਂ ਜਾਰੀ ਰਹੇਗਾ। ਕੈਮਰਾ ਪਰਸਨ ਦੇ ਨਾਲ Sukhwinder Sohal ਦੀ ਵਿਸ਼ੇਸ਼ ਰਿਪੋਰਟ।
ਤਾਂ ਅਸੀਂ ਦੂਜੇ ਤੀਜੇ ਦਿਨ ਆਉਂਦੇ ਰਹੀਦਾ ਆ। ਮੇਰੀ ਮਾਸੀ ਉਹਨਾਂ ਦੀ ਕੋਠੀ ਆ ਇਹ, ਉਹ ਕੈਨੇਡਾ ਦੇ ਵਿੱਚ ਆ। ਤੇ ਮੈਂ ਪਰਸੋਂ ਚੌਥ ਗੇੜਾ ਕੱਢ ਕੇ ਗਿਆ, ਕੁਛ ਨਹੀਂ ਸੀਗਾ, ਸਾਰਾ ਕੁਝ ਜਿੰਦੇ ਜੁੰਦੇ ਲੱਗੇ ਹੋਏ ਸੀ। ਅੱਜ ਸਾਨੂੰ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ, ਕਹਿੰਦੇ ਵੀ ਕੋਠੇ ਤੇ ਸੀਜ਼ਰ ਪਈ ਆ ਤੇ ਇੱਕ ਕਿਰਪਾਨ ਦੀ ਮਿਆਨ ਪਈ ਆ, ਤੇ ਤੁਸੀਂ ਆ ਕੇ ਦੇਖੋ, ਸਾਨੂੰ ਲੱਗਦਾ ਕੋਈ ਗੜਬੜ ਆ। ਜਦੋਂ ਅਸੀਂ ਖੋਲ੍ਹ ਕੇ ਆ ਕੇ ਮਕਾਨ ਦੇਖਿਆ ਤੇ ਮਕਾਨ ਦੇ ਵਿੱਚ ਨਾ ਤਾਂ ਕੋਈ ਟੂਟੀ ਦਿਸੀ ਸਾਨੂੰ, ਨਾ ਐਲਸੀਡੀਆਂ ਵੀ ਲਾਹੀਆਂ ਹੋਈਆਂ, ਭਾਂਡੇ ਤੱਕ, ਕੁੱਕਰ ਅਸੀਂ ਬਾਹਰੋਂ ਚੱਕੇ ਆ, 50-60 ਚਾਬੀਆਂ ਮੇਰੇ ਹਿਸਾਬ ਨਾਲ ਕੋਠੋਂ ਚੱਕ ਕੇ ਲਿਆਇਆ, ਜਿਹੜੀਆਂ ਕਿ ਜਾਲੀ ਪਾੜੀ ਹੋਈ ਸੀਗੀ। ਹੋਰ ਕਮਰੇ ਖੋਲ੍ਹਣ ਦੀ ਵੀ ਕੋਸ਼ਿਸ਼ ਕਰ ਰਹੇ ਸੀਗੇ, ਉਹ ਉਹਨਾਂ ਕੋਲ ਖੁੱਲ੍ਹਾ ਨਹੀਂ ਇੱਕ ਕਮਰਾ। ਬਾਕੀ ਸਾਰਾ ਸਮਾਨ A to Z, ਜੋ ਕਰੋਕਰੀ, ਜੋ ਲੋਹੇ ਦਾ ਸਮਾਨ, ਚੁੱਲ੍ਹਾ, ਸਿਲੰਡਰ, ਹਰ ਇੱਕ ਚੀਜ਼ ਰਸੋਈ ਖੋਲ੍ਹ ਕੇ ਸਾਰਾ ਕੁਝ ਲੈ ਗਏ। ਸੀਸੀਟੀਵੀ ਕੈਮਰਾ ਜੀ ਕੋਈ ਮੁਹੱਲੇ ਦੇ ਵਿੱਚ ਲੱਗਾ ਹੋਵੇ ਵੱਖਰੀ ਗੱਲ ਆ, ਪਰ ਅੰਦਰ ਨਹੀਂ ਲੱਗਾ ਸੀਗਾ ਜੀ। ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਮੈਂ 112 ਤੇ, ਪੁਲਿਸ ਆਈ ਸੀਗੀ, ਇੱਥੇ ਗੱਲਬਾਤ ਕਰਕੇ ਉਹ ਕਹਿੰਦੇ ਰਿਟਨ ਕੰਪਲੇਂਟ ਉੱਥੇ ਆ ਕੇ ਦਿਓ ਸਾਨੂੰ, ਫਿਰ ਅਸੀਂ ਕੋਈ ਨਾ ਕੋਈ ਗੱਲਬਾਤ ਕਰਾਂਗੇ। ਮੰਗ ਤਾਂ ਇਹੀ ਕਰਦੇ ਆ ਜੀ, ਆ ਤੁਹਾਡੇ ਸਾਹਮਣੇ ਹੀ ਆ ਕਿੱਦਾਂ ਗੰਦ ਪਿਆ ਹੋਇਆ ਥਾਂ ਥਾਂ, ਬੰਦੇ ਨੂੰ ਕਿਸੇ ਪਾਸਿਓਂ ਵੀ ਕੋਈ ਸਿਕਿਉਰਿਟੀ ਨਹੀਂ ਹੈਗੀ ਇੱਕ ਪੈਸੇ ਦੀ ਵੀ। ਮਹੱਲਾ ਵਸ ਰਿਹਾ ਆ, ਇੰਨੇ ਬੰਦੇ ਲੋਕ ਰਹਿ ਰਹੇ ਆ ਤੇ ਫਿਰ ਵੀ ਆਹ ਹਾਲ ਹੋ ਰਿਹਾ ਆ। ਤੇ ਤੁਹਾਡੇ ਸਾਹਮਣੇ ਜੰਗਲ ਰਾਜ ਹੀ ਬਣਾਤਾ ਇਸ ਹਿਸਾਬ ਨਾਲ, ਜੰਗਲ ਰਾਜ ਹੀ ਆ, ਕੋਈ ਬੰਦਾ ਸਿਕਿਉਰ ਨਹੀਂ ਹੈਗਾ ਇੱਥੇ। ਕਿਰਪਾਨ ਉਹ ਤਾਂ ਨਾਲ ਲੈ ਕੇ ਆਏ ਸੀ ਵੀ ਕੱਲ੍ਹ ਨੂੰ ਜੇ ਕੋਈ ਬੰਦਾ ਇੱਥੇ ਸਾਡੇ ਨਾਲ ਅਵੀ ਨਵੀ ਕਰੂਗਾ, ਤੇ ਮੇਰੇ ਹਿਸਾਬ ਨਾਲ ਇਹ 4, 5, 6 ਬੰਦਿਆਂ ਦਾ ਕੰਮ ਆ, ਇੱਕ ਬੰਦੇ ਦਾ ਕੰਮ ਨਹੀਂ ਹੈਗਾ ਇਹ। ਕਿਰਪਾਨ ਲੈ ਕੇ ਆਏ ਸੀ, ਕਿਰਪਾਨ ਜੇ ਕੋਈ ਹੁੰਦਾ ਵੀ ਇੱਥੇ ਅੰਦਰ ਤੇ ਉਹਦਾ ਜਾਨੀ ਨੁਕਸਾਨ ਹੋ ਸਕਦਾ ਸੀ।
ਕੁਛ ਨਹੀਂ, ਅਸੀਂ 4-5 ਦਿਨ ਪਹਿਲਾਂ ਮੈਨੂੰ ਇਹਦਾ ਗਮਲਾ ਡਿੱਗਿਆ ਮਿਲਿਆ।
ਤੇ ਮੈਂ ਬੇਟੇ ਨੂੰ ਆਪਣੇ ਨੂੰ ਲੈ ਕੇ ਆਈ ਆ। ਮੈਂ ਕਿਹਾ ਆ ਦੇਖੀਏ ਤੇ ਗਮਲਾ ਡਿੱਗਿਆ, ਸ਼ਾਇਦ ਕੋਈ ਨੁਕਸਾਨ ਨਾ ਹੋਇਆ ਹੋਵੇ। ਤੇ ਇਹਨੇ ਦੇਖਿਆ ਸਾਰਾ ਕੁਝ। ਅਸੀਂ ਬਾਹਰੋਂ ਲੋਕ ਨਹੀਂ ਲਾਇਆ ਸਾਹਮਣੇ, ਅਸੀਂ ਅੰਦਰੋਂ ਲੋਕ ਲਾਇਆ ਵੀ ਕਿਸੇ ਨੂੰ ਸ਼ੋਅ ਨਹੀਂ ਹੋਊਗਾ, ਚਲੋ ਵੀ ਅਸੀਂ ਅੰਦਰੋਂ ਲੋਕ ਲਾ ਦਿੰਦੇ ਹਾਂ। ਉਹ ਗਮਲਾ ਦੇਖਿਆ ਤਾਂ ਸਾਰਾ ਸੇਫ ਸੀਗਾ। ਅੰਦਰ ਤਾਂ ਅਸੀਂ ਵੜ ਕੇ ਨਹੀਂ ਦੇਖਿਆ ਵੀ ਟੱਪ ਕੇ ਬਸ ਇੱਥੋਂ ਦੇਖ ਲਿਆ ਮਾੜਾ ਜਿਹਾ। ਅਸੀਂ ਦੇਖ ਕੇ ਚਲੇ ਗਏ, ਇਗਨੋਰ ਹੋ ਗਏ। ਅਸੀਂ ਕਿਹਾ ਚੱਲ ਦੇਖਦੇ ਹਾਂ ਬਾਅਦ ਚੋਂ। ਅੱਜ ਕਿਤੇ ਸਾਨੂੰ ਗੁਆਂਢੀਆਂ ਦਾ ਫੋਨ ਗਿਆ, ਕਹਿੰਦੇ ਸੀਜ਼ਰ ਪਈ ਕੋਠੇ ਤੇ, ਜਾਲੀ ਤੋਂ ਕੱਟੀ ਹੋਈ ਆ ਤੇ ਕਿਰਪਾਨ ਐਡੀ ਵੱਡੀ ਕੋਲ ਰੱਖੀ ਹੋਈ ਆ, ਕੁੱਕਰ ਤੱਕ ਉਹਨਾਂ ਨੇ ਦਰਵਾਜ਼ੇ ਗੇਟ ਦੇ ਕੋਲ ਰੱਖੇ ਹੋਏ।
ਨੁਕਸਾਨ ਆ ਵਿੱਚ?
ਨੁਕਸਾਨ ਕਾਫੀ ਹੋ ਗਿਆ, ਐਲਈਡੀਆਂ ਵੀ ਹੋ ਗਈਆਂ ਨੁਕਸਾਨ, ਬਾਕੀ ਪ੍ਰਿੰਟਰ ਵਗੈਰਾ ਰੱਖਿਆ ਹੋਇਆ ਉਹਨਾਂ ਨੇ। ਅੱਜ ਕੱਲ੍ਹ 'ਚ ਉਹਨਾਂ ਨੇ ਚੱਕਣਾ ਸੀਗਾ। ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ। ਕਾਫੀ ਹੁਣ ਉਧਰਲਾ ਇੱਕ ਰੂਮ ਖੁੱਲਦਾ ਨਹੀਂ ਪਿਆ, ਉਹਦੇ 'ਚ ਪਤਾ ਨਹੀਂ ਹਲੇ ਕਿੰਨਾ ਕੁ ਸਮਾਨ ਉਹਨਾਂ ਨੇ ਲੋਸ ਕੀਤਾ ਹੋਇਆ।
ਪੁਲਿਸ ਆ ਗਈ ਸੀ ਜੀ?
ਪੁਲਿਸ ਆਈ ਸੀ, ਪੁਲਿਸ ਵਾਸੇ ਇਹੀ ਕਹਿ ਕੇ ਚਲ ਗਈ ਵੀ ਤੂੰ ਸਾਡਾ ਅਸੀਂ ਆ ਗਏ ਅਰਜੈਂਟ, ਮਗਰ ਤੁਸੀਂ ਰਿਟਰਨ ਦਿਓ। ਰਿਟਰਨ ਬੰਦਾ ਇੰਨਾ ਹਾਂ ਲਾਵੇ, ਰਿਟਰਨ ਅਸੀਂ ਕਿੱਥੋਂ ਕਰੀਏ? ਜਾਂ ਤੁਸੀਂ ਆਏ ਆ, ਤੁਸੀਂ ਇਹ ਕਰੋ ਸਰਵੇ ਕੁਛ। ਇਦਾਂ ਤਾਂ ਸਾਰਿਆਂ ਨੂੰ ਨੁਕਸਾਨ ਹੋਈ ਜਾਣਗੇ।
ਜੀ।